ਪ੍ਰਵਾਸੀ ਮੁੰਡੇ ਸੀਗੇ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘੁਮਾਇਆ ਸਾਡੇ ਮੂਹਰੇ ਤੇ ਭਰਾ ਨੇ ਮੇਰੇ ਨੇ ਕਿਹਾ ਵੀ ਬੜਾ ਸਾਂਭ ਕੇ ਮਾੜਾ ਜਿਹਾ ਆਪਣੇ ਹਿਸਾਬ ਨਾਲ, ਤੇ ਔਖੇ ਹੋ ਗਏ ਮੂਹਰੇ ਉਹ।
ਬੁਲਟ ਸਵਾਰ ਪ੍ਰਵਾਸੀਆਂ ਨੇ ਭਜਾ ਭਜਾ ਕੁੱਟੇ ਪੰਜਾਬੀ ਮੁੰਡੇ।
ਉਹ ਕਹਿੰਦੇ ਵੀ ਭਈਏ ਆ, ਥੋੜ੍ਹਾ ਸੋਚ ਸਮਝ ਕੇ ਪੰਗਾ ਲਈ ਇੱਦਾਂ ਉੱਦਾਂ। ਤੇ ਉਸ ਤੋਂ ਬਾਅਦ ਮੇਰੇ ਕੜਾ ਮਾਰੇ ਉਹਨੇ ਸਿਰ 'ਤੇ ਇੱਥੇ ਹੀ।
ਬੁਰੇ ਤਰੀਕੇ ਨਾਲ ਕੁੱਟਮਾਰ ਤੋਂ ਬਾਅਦ ਕੀਤੀ ਲੁੱਟ।
ਉਹਨਾਂ ਨੇ ਫਿਰ ਘੇਰ ਲਏ, ਫਿਰ ਉੱਥੇ ਕੁੱਟਮਾਰ ਕੀਤੀ, ਮੋਟਰਸਾਈਕਲ ਸਾਡਾ ਪਾੜਤੀ ਸਾਰਾ ਹੀ। ਤੇ ਮੇਰੇ ਭਰਾ ਦੀ ਸੋਨੇ ਦੀ ਚੈਨ ਪਾਈ ਹੋਈ ਸੀਗੀ ਵਿਆਹ ਵਾਲੀ।
ਇੱਕ ਵਾਰ ਕੁੱਟਮਾਰ ਤੋਂ ਬਾਅਦ ਦੂਜੀ ਵਾਰ ਫਿਰ ਘੇਰਾ ਪਾ ਕੁੱਟਿਆ।
ਫੋਨ ਸੀਗਾ ਜੀ ਮੇਰਾ, 20,000 ਫੋਨ ਮੇਰਾ ਸੀਗਾ ਜੀ ਤੇ ਮੇਰੇ ਨਾਲ ਦੇ ਮੁੰਡੇ ਦਾ 25,000 ਦਾ ਫੋਨ ਸੀਗਾ ਜੀ। ਤੇ ਸਾਨੂੰ ਜਿਹੜੇ ਪੈਸੇ ਮਿਲੇ ਸੀ 15,000 ਕੈਸ਼ ਜੀ, ਉੱਥੋਂ ਕੰਮ ਜਿਹੜਾ ਕਰਕੇ ਆਏ ਸੀ ਇਲੈਕਸ਼ਨ ਦਾ ਜੀ, ਤੇ ਉਹ ਵੀ ਉਹਨਾਂ ਨੇ ਖੋਲ੍ਹੇ।
ਜੀ ਹਾਂ, ਹਸਪਤਾਲ 'ਚ ਦਾਖਲ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਪ੍ਰਵਾਸੀ ਨੌਜਵਾਨਾਂ ਨੇ ਉਹਨਾਂ ਦੇ ਬਾਈਕ ਅੱਗੇ ਬੁਲਟ ਮੋਟਰਸਾਈਕਲ ਤੇ ਹੋਰ ਵਾਹਨ ਲਗਾ ਲਏ ਤੇ ਜਦੋਂ ਪ੍ਰਵਾਸੀਆਂ ਨੂੰ ਉਹਨਾਂ ਨੇ ਆਪਣੇ ਮੋਟਰਸਾਈਕਲ ਸਾਈਡ ਤੇ ਕਰਨ ਲਈ ਕਿਹਾ ਤਾਂ ਇਹ ਪ੍ਰਵਾਸੀ ਤੈਸ਼ 'ਚ ਆ ਗਏ ਤੇ ਉਹਨਾਂ ਨਾਲ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ। ਸ਼ਰੇਆਮ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੇਖਦੇ ਹੀ ਦੇਖਦੇ ਬਦਮਾਸ਼ਾਂ ਨੇ ਉਹਨਾਂ ਤੇ ਅਟੈਕ ਕਰ ਦਿੱਤਾ। ਪੀੜਤਾਂ ਨੇ ਦੱਸਿਆ ਕਿ ਬੁਰੇ ਤਰੀਕੇ ਨਾਲ ਉਹਨਾਂ ਦੀ ਕੁੱਟਮਾਰ ਕਰ ਦਿੱਤੀ। ਕਾਫੀ ਗੁੰਡਾਗਰਦੀ ਕਰਨ ਤੋਂ ਬਾਅਦ ਦੋਵੇਂ ਧਿਰਾਂ ਮੌਕੇ ਤੋਂ ਚਲੀਆਂ ਗਈਆਂ। ਨੌਜਵਾਨਾਂ ਮੁਤਾਬਕ ਇਹਨਾਂ ਬਦਮਾਸ਼ਾਂ ਵੱਲੋਂ ਮੁੜ ਉਹਨਾਂ ਨੂੰ ਘੇਰਾ ਪਾ ਭਜਾ ਭਜਾ ਕੁੱਟਿਆ ਗਿਆ ਤੇ ਕਾਫੀ ਕੁੱਟਮਾਰ ਕਰਨ ਤੋਂ ਬਾਅਦ ਬਦਮਾਸ਼ਾਂ ਵੱਲੋਂ ਉਹਨਾਂ ਦੇ ਕੀਮਤੀ ਸਮਾਨ ਦੀ, ਮੋਬਾਈਲਾਂ ਦੀ ਲੁੱਟ ਕੀਤੀ ਗਈ ਹੈ।
ਸਮਰਾਲੇ ਫੈਕਟਰੀ ਗਏ ਸੀ ਇਰੈਕਸ਼ਨ ਵਾਸਤੇ ਜੀ, ਮਸ਼ੀਨ ਫਿੱਟ ਕਰਨ ਵਾਸਤੇ। ਤੇ ਉੱਥੋਂ ਜਦ ਵਾਪਸੀ ਆ ਰਹੇ ਸੀ ਅਸੀਂ ਤੇ ਮੰਡੀ ਕੋਲ ਜੀ ਬੁਲਟ ਪ੍ਰਵਾਸੀ ਮੁੰਡੇ ਸੀਗੇ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘੁਮਾਇਆ ਸਾਡੇ ਮੂਹਰੇ ਤੇ ਭਰਾ ਨੇ ਮੇਰੇ ਨੇ ਕਿਹਾ ਵੀ ਬੜਾ ਸਾਂਭ ਕੇ ਮਾੜਾ ਜਿਹਾ ਆਪਣੇ ਹਿਸਾਬ ਨਾਲ, ਤੇ ਔਖੇ ਹੋ ਗਏ ਮੂਹਰੇ ਉਹ। ਤੇ ਉਹ ਕਹਿੰਦੇ ਵੀ ਭਈਏ ਆ, ਥੋੜ੍ਹਾ ਸੋਚ ਸਮਝ ਕੇ ਪੰਗਾ ਲਈ ਇੱਦਾਂ ਉੱਦਾਂ। ਵੀ ਅਸੀਂ ਇੰਨੀ ਇਗਨੋਰ ਕਰਤਾ ਵੀ ਚਲੋ ਕੋਈ ਗੱਲ ਨਹੀਂ। ਉਹ ਤੋਂ ਮਾੜਾ ਮੂਹਰੇ ਹੋਏ, ਠੇਕੇ ਕੋਲੋਂ ਲੜ ਪਏ ਸਾਡੇ ਨਾਲ ਤੇ ਠੇਕੇ 'ਤੇ ਵੀਡੀਓ ਵੀ ਬਣੀ ਹੋਈ ਆ ਉੱਥੇ ਕੈਮਰੇ 'ਚ। ਤੇ ਉਸ ਤੋਂ ਬਾਅਦ ਮੇਰੇ ਕੜਾ ਮਾਰੇ ਉਹਨੇ ਸਿਰ 'ਤੇ ਇੱਥੇ ਹੀ। ਉਸ ਤੋਂ ਬਾਅਦ ਗੱਲ ਨਿਬੜ ਗਈ, ਉੱਥੇ ਚਲੇ ਗਏ ਉਹ। ਅਸੀਂ ਮੋਟਰਸਾਈਕਲ ਚੱਕੇ ਆਪਣਾ, ਪੱਟੀ ਪੁੱਟੀ ਕਰਾਈ ਜੀ। ਉੱਥੋਂ ਪੱਟੀ ਕਰਾ ਕੇ ਫਿਰ ਦੁਬਾਰਾ ਆਉਣ ਲੱਗੇ ਅਸੀਂ। ਉਹ ਚੌਕ 'ਤੇ ਖੜ੍ਹੇ ਹੋਣੇ, ਕਿਤੇ ਵੀ ਖੜ੍ਹੇ ਹੋਣਗੇ, ਉਹਨੇ ਦੇਖਿਆ ਸਾਨੂੰ ਜੀ। ਫਿਰ ਮੁੜ ਕੇ ਉਹਨੇ ਫਿਰ ਸਾਡਾ ਪਿੱਛਾ ਕੀਤਾ ਜੀ। ਅਸੀਂ ਗਲੀ 'ਚ ਵਾੜ ਲਿਆ ਮੋਟਰਸਾਈਕਲ ਵੀ ਚਲੋ ਅਸੀਂ ਸਾਈਡ ਹੋ ਜਾਵਾਂਗੇ, ਕਿਉਂਕਿ ਰਾਤ ਦਾ ਟਾਈਮ ਸੀਗਾ, 2-2:30 ਵਜੇ ਦਾ ਰਾਤ ਟਾਈਮ 'ਚ ਕੋਈ ਹੋਣਾ ਸੀਗਾ ਨਹੀਂ ਉੱਥੇ। ਅਸੀਂ ਥਾਣੇ ਵੀ ਗਏ, ਥਾਣੇ ਮੂਹਰੇ ਵੀ ਦੇਖਿਆ ਵੀ ਚਲੋ ਖੜ੍ਹੇ ਹੋਣਾ, ਕੋਈ ਵੀ ਨਹੀਂ ਸੀਗਾ ਜੀ, ਹਾਰਨ ਵੀ ਮਾਰੇ ਆ, ਕੋਈ ਮਤਲਬ ਕੋਈ ਹੈ ਹੀ ਨਹੀਂ ਥਾਣੇ ਕੋਲ। ਤੇ ਉਸ ਤੋਂ ਬਾਅਦ ਅਸੀਂ ਗਲੀ 'ਚ ਵੜ ਗਏ, ਉੱਥੇ ਗਲੀ ਕੰਧ ਸੀਗੀ, ਉੱਥੋਂ ਅੱਗੇ ਜਾ ਨਹੀਂ ਸਕੇ। ਉਹਨਾਂ ਨੇ ਫਿਰ ਘੇਰ ਲਏ, ਫਿਰ ਉੱਥੇ ਕੁੱਟਮਾਰ ਕੀਤੀ, ਮੋਟਰਸਾਈਕਲ ਸਾਡਾ ਪਾੜਤੀ ਸਾਰਾ ਹੀ। ਤੇ ਮੇਰੇ ਭਰਾ ਦੀ ਸੋਨੇ ਦੀ ਚੈਨ ਪਾਈ ਹੋਈ ਸੀਗੀ ਵਿਆਹ ਵਾਲੀ, 80-90 ਹਜ਼ਾਰ ਦੀ ਚੈਨ ਸੀਗੀ। ਮੇਰੇ ਜਗਦੰਬੇ ਦੀ ਬਣਵਾਈ ਸੀ ਮਾਛੀਵਾੜੇ ਆਪਣੇ ਬਈ, ਤੇ ਉਹਦੀ 12,500 ਦੀ ਚੈਨ ਸੀ ਮੇਰੇ ਵਾਲੀ ਦੀ। ਤੇ ਮੇਰੀ ਤੇ ਮੇਰਾ ਫੋਨ ਸੀਗਾ ਜੀ, ਮੇਰਾ 20,000 ਦਾ ਫੋਨ ਮੇਰਾ ਸੀਗਾ ਜੀ ਤੇ ਮੇਰੇ ਨਾਲ ਦੇ ਮੁੰਡੇ ਦਾ 25,000 ਦਾ ਫੋਨ ਸੀਗਾ ਜੀ। ਤੇ ਸਾਨੂੰ ਜਿਹੜੇ ਪੈਸੇ ਮਿਲੇ ਸੀ 15,000 ਕੈਸ਼ ਜੀ, ਉੱਥੋਂ ਕੰਮ ਜਿਹੜਾ ਕਰਕੇ ਆਏ ਸੀ ਇਲੈਕਸ਼ਨ ਦਾ ਜੀ, ਤੇ ਉਹ ਵੀ ਉਹਨਾਂ ਨੇ ਖੋਲ੍ਹੇ ਜੀ ਤੇ ਕੱਪੜੇ ਵਗੈਰਾ ਪਾੜਤੇ ਜੀ ਤੇ ਮੇਰੇ ਨਾਲ ਦੇ ਮੁੰਡਿਆਂ ਦੇ ਵੀ ਸਿਰ ਤੇ ਟੱਕਾ ਮਾਰੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਸਾਨੂੰ ਇਨਸਾਫ ਦੇਣ ਵੀ ਜਿਹੜਾ ਸਾਡੇ ਲੱਗੇ ਆ, ਸਾਡੇ ਸਰੀਰ ਤੇ ਪੈਸੇ ਲੱਗੇ ਆ, ਜਿਹੜੇ ਮੋਟਰਸਾਈਕਲ ਤੇ ਪੈਸੇ ਲੱਗੇ ਆ ਉਹ ਦੇਣ, ਜਿਹੜੀ ਛੁੱਟੀਆਂ ਹੁੰਦੀਆਂ ਸਾਡੀਆਂ, ਕਿਉਂਕਿ ਅਸੀਂ ਘਰ ਬਾਰ ਵਾਲੇ ਬੰਦੇ ਆ ਜੀ, ਜਿਹੜੀ ਛੁੱਟੀਆਂ ਹੋ ਰਹੀਆਂ ਹਫ਼ਤੇ ਜਾਂ ਖੰਡ ਜੋ ਵੀ ਛੁੱਟੀ ਹੋ ਰਹੀ ਹੈ ਉਹ ਸਾਡਾ ਦੇਣ।
ਗੁੰਡਾਗਰਦੀ ਦੀਆਂ ਇਹ ਤਸਵੀਰਾਂ ਮਾਛੀਵਾੜਾ ਤੋਂ ਸਾਹਮਣੇ ਆਈਆਂ ਨੇ। ਹਸਪਤਾਲ 'ਚ ਦਾਖਲ ਪੀੜਤ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਰਾਤ ਦੇ ਸਮੇਂ ਉਹ ਕੰਮ ਤੋਂ ਵਾਪਸ ਆ ਰਹੇ ਸੀ। ਇਸ ਦੌਰਾਨ ਕਈ ਵਾਹਨਾਂ ਤੇ ਆਏ ਇਹਨਾਂ ਬਦਮਾਸ਼ਾਂ ਨੇ ਉਹਨਾਂ ਦੀ ਬਾਈਕ ਅੱਗੇ ਆਪਣੇ ਵਾਹਨ ਲਗਾ ਲਏ, ਜਿਸ ਤੋਂ ਬਾਅਦ ਬਦਮਾਸ਼ਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਬੁਰੇ ਤਰੀਕੇ ਨਾਲ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨਾਲ ਲੁੱਟ ਇਹਨਾਂ ਬਦਮਾਸ਼ਾਂ ਵੱਲੋਂ ਸ਼ਰੇਆਮ ਕੀਤੀ ਗਈ ਹੈ।
ਅਸੀਂ ਜੀ ਕੰਮ 'ਤੇ ਗਏ ਸੀਗੇ ਸਮਰਾਲਾ ਗੋਪੀ ਮਿਲ 'ਚ।
ਹਾਂ।
ਉੱਥੋਂ ਆਉਣ ਵੇਲੇ ਇਹਨਾਂ ਨੇ ਬੁਲਟ ਘੁਮਾਇਆ।
ਕਿਹਨਾਂ ਨੇ?
ਉਹ ਪ੍ਰਵਾਸੀ ਬੰਦੇ ਸੀਗੇ ਉਹ।
ਹਾਂ।
ਉਹਨਾਂ ਨੇ ਆ ਬੁਲਟ, ਇਹ ਬਾਈ ਨੇ ਕਿਹਾ ਸੀ ਕਿਉਂ ਬਈ ਆਰਾਮ ਨਾਲ ਚਲਾ ਲਾ, ਤਾਂ ਉਹਨੇ ਜਾਣ ਕੇ ਗਾਲਾਂ ਕੱਢਿਆ, ਕਹਿੰਦਾ ਅਸੀਂ ਭਈਏ ਹੈਗੇ ਆ, ਸਾਡੇ ਭਈਏ ਨਾਲ ਪੰਗਾ ਸੋਚ ਸਮਝ ਕੇ ਲਿਓ।
ਹਾਂ। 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 ਹਾਂ।
ਉਹ ਤੋਂ ਬਾਅਦ ਸਾਡੇ ਉਹਨੇ ਕੁੱਟ ਮਾਰ ਕੀਤੀ ਹੈ ਜੀ।
ਹਾਂ।
ਹਸਪਤਾਲ 'ਚ ਦਾਖਲ ਇਹਨਾਂ ਨੌਜਵਾਨਾਂ ਦੀ ਹਾਲਤ ਨੂੰ ਲੈ ਕੇ ਹਸਪਤਾਲ ਦੇ ਡਾਕਟਰਾਂ ਦਾ ਆਖਰ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਤਿੰਨ ਜਾਣੇ ਆਏ ਸੀ। ਇੱਕ ਦਾ ਨਾਮ ਲੱਕੀ ਕੁਮਾਰ ਹੈ, ਇੱਕ ਦਾ ਨਾਮ ਆਪਣਾ ਸ਼ਿਵਮ ਕੁਮਾਰ ਹੈ ਤੇ ਇੱਕ ਦਾ ਨਾਮ ਰਾਜ ਕੁਮਾਰ ਹੈ। ਇਹ ਤਿੰਨ ਬੰਦੇ ਸਾਡੇ ਕੋਲ ਆਏ ਸੀ ਅੱਜ। ਇਹਨਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਸੀ, ਕਾਫੀ ਡੂੰਘੀਆਂ ਸੱਟਾਂ ਸੀ ਜਿਨ੍ਹਾਂ ਨੂੰ ਟਾਂਕਿਆਂ ਦੀ ਵੀ ਲੋੜ ਸੀਗੀ। ਅਸੀਂ ਇਹਨਾਂ ਦਾ ਹੁਣ ਸਾਰਾ ਇਲਾਜ ਕੀਤਾ ਹੈ ਤੇ ਬਣਦੀ ਕਾਰਵਾਈ ਐਮਐਲਸੀ ਆਪਾਂ ਕੱਟ ਦਿੱਤੀ ਗਈ ਹੈ ਇਹਨਾਂ ਦੀ, ਤੇ ਉਹ ਅੱਗੇ ਜਿਹੜੀ ਐਮਐਲਸੀ ਆ ਰਿਪੋਰਟ ਆਪਾਂ ਪੁਲਿਸ ਨੂੰ ਭੇਜ ਦਿੱਤੀ ਹੈ।
ਜੀ। ਠੀਕ।
ਅੱਗੇ ਕਾਰਵਾਈ ਜਿਹੜੀ ਪੁਲਿਸ ਉਹ ਉਸ ਹਿਸਾਬ ਨਾਲ ਕਰੇਗੀ।
ਕਿੰਨੇ ਕੁ ਡੂੰਘੇ ਜ਼ਖਮ ਦੇਖੇ ਗੱਲ ਕੀਤੀ?
ਕਾਫੀ ਸੀਗੇ, ਇੱਕ ਬੰਦੇ ਦੇ ਤਾਂ ਕਾਫੀ ਸੱਟਾਂ ਲੱਗੀਆਂ ਹੋਈਆਂ ਸੀ, ਐਵੇਂ ਕਿ ਤਿੱਖੀ ਚੀਜ਼ ਬਾਰ-ਬਾਰ ਮਾਰੀ ਹੁੰਦੀ ਹੈ, ਤੇ ਜਿਵੇਂ ਇੱਕ ਬੰਦੇ ਦੇ ਆਫ ਕੋਰਸ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਹੋਈਆਂ ਨੇ।
ਅਜੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਹਸਪਤਾਲ 'ਚ ਦਾਖਲ ਇਹਨਾਂ ਨੌਜਵਾਨਾਂ ਵੱਲੋਂ ਰੌਂਗਟੇ ਖੜੇ ਕਰਦੇ ਖੁਲਾਸੇ ਕੀਤੇ ਗਏ ਨੇ। ਪ੍ਰਵਾਸੀ ਨੌਜਵਾਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਇਹਨਾਂ ਵੱਲੋਂ ਲਗਾਏ ਗਏ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।